ਕੋਈ ਸੀ, ਹਾਂ ਮੇਰਾ ਕੋਈ ਸੀ। ਲੱਖ ਵੀ ਹੰਝੂ ਆਇਆ ਨਾ ਮਰ ਜਾਣੇ ਤੋਂ ਮੇਰੇ ਬਿਨਾਂ, ਜਿਹੜਾ ਮੈਨੂੰ ਕਹਿੰਦਾ ਹੁੰਦਾ ਸੀ ਮੈਂ ਮਰ ਜਾਣਾ ਤੇਰੇ ਬਿਨਾਂ।
ਇੱਕ ਵੀ ਹੰਝੂ ਆਇਆ ਨਾ ਮਰ ਜਾਣੇ ਨੂੰ ਮੇਰੇ ਬਿਨਾ। ਇਹਦੀ ਭੈਣ ਨੂੰ ਡਾਂਗ ਕਿੱਥੇ ਆ? ਉਹ ਮੇਰੀ ਡਾਂਗ ਫੜਾਓ। ਇਹਦਾ ਕਿਹਨੇ ਦਿਲ ਤੋੜਤਾ ਓਏ ਭਮੀਰੀ ਜੀ ਦਾ? ਲੈ ਉਹ ਤੇਰੀ ਪੀਚੋ ਪੂਚੋ ਖੇਡਣ ਦੀ, ਰੋੜੇ ਖੇਡਣ ਦੀ ਉਮਰ ਆ ਤੇਰਾ, ਇਸ ਉਮਰ ਦੇ ਵਿੱਚ ਕਿਹਨੇ ਦਿਲ ਤੋੜਤਾ?
ਪਰ ਮੈਂ ਮਰ ਜਾਣਾ ਤੇਰੇ ਬਿਨਾਂ।
ਕਿਵੇਂ ਬੁੱਕਣ ਲੱਗੀ ਪਈ ਆ ਇਹ ਭਮੀਰੀ ਜੀ। ਮੈਨੂੰ ਲੱਗਦਾ ਜਾਂ ਤਾਂ ਇਹਦੀ ਕੋਈ ਪੈਨਸਲ ਪੁੰਸਲ ਲੈ ਕੇ ਮੁੱਕਰ ਗਿਆ ਜਾਂ ਇਹਦੇ ਨਾਲ ਕੋਈ ਲੁਕਣ ਮੀਚੀ ਖੇਡਣ ਦਾ ਵਾਅਦਾ ਕਰਕੇ ਮੁੱਕਰ ਗਿਆ। ਬੂਕਦੀ ਤਾਂ ਦੇਖ ਲੈ ਕਿਵੇਂ ਆ ਇਹ, ਕਹਿੰਦੀ ਮੈਂ ਤਾਂ ਮਰ ਜਾਣਾ ਤੇਰੇ ਬਿਨਾ। ਉਹ ਧਰਤੀ ਚੋਂ ਤਾਂ ਪਹਿਲਾਂ ਬਾਹਰ ਨਿਕਲ ਜਾ, ਮਰਨ ਦੀਆਂ ਗੱਲਾਂ ਬਾਅਦ ਚੋਂ ਕਰੀ, ਪਹਿਲਾਂ ਚੰਗੀ ਤਰ੍ਹਾਂ ਜੰਮ ਤਾਂ ਲੈ। ਕਰਦੀ ਕੀ ਆ ਭਮੀਰੀ ਜੀ ਇਹ? ਲੈ ਹੁਣ ਤਾਂ ਪੁੱਤ ਤੂੰ ਜਿੰਨੇ ਮਰਜ਼ੀ ਡਰਾਮੇ ਕਰ ਲਾ, ਇਕੱਤੀ ਤਰੀਕ ਨੂੰ ਰਿਜ਼ਲਟ ਆਉਣ ਵਾਲਾ। ਸਾਨੂੰ ਪਤਾ ਵੀ ਤੂੰ ਪੇਪਰਾਂ ਦੇ ਵਿੱਚੋਂ ਪੱਕਾ ਫੇਲ ਹੋਣਾ ਤੇ ਤੇਰੇ ਪਾਪੇ ਨੇ ਤੈਨੂੰ ਐਵੇਂ ਕਰਕੇ ਗੁੱਤਨੀਆਂ ਤੋਂ ਫੜ ਕੇ ਘੁਮਾ ਦੇਣਾ, ਜਿਵੇਂ ਚੱਕੀ ਨੂੰ ਗੇੜਾ ਦਿੰਦੇ ਹੁੰਦੇ ਆਗੇ।